ਗੁਰਦੁਆਰਾ ਤੀਰਗੜ੍ਹੀ ਸਾਹਿਬ ਤੇ ਮੇਰੇ ਪਿੱਛੇ ਦੇਖ ਰਹੇ ਹੋ ਗੁਰਦੁਆਰਾ ਤੀਰਗੜ੍ਹੀ ਸਾਹਿਬ। ਆਓ ਸੰਗਤ ਜੀ, ਮੈਂ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਵਾਂ ਤੇ ਅੰਦਰ ਲੈ ਕੇ ਚੱਲਦਾ ਜੀ।
ਅੱਜ ਆਪਾਂ ਤੁਹਾਨੂੰ ਗੁਰਦੁਆਰਾ ਤੀਰਗੜ੍ਹੀ ਸਾਹਿਬ, ਪਾਉਂਟਾ ਸਾਹਿਬ, ਹਿਮਾਚਲ ਪ੍ਰਦੇਸ਼ ਦਾ ਜਿਹੜਾ, ਉਹ ਨਾਲ ਤੁਹਾਨੂੰ ਇਤਿਹਾਸ ਵੀ ਦੱਸਾਂਗੇ, ਦਰਸ਼ਨ ਵੀ ਕਰਾਵਾਂਗੇ। ਤੇ ਗੁਰਦੁਆਰਾ ਸ੍ਰੀ ਤੀਰਗੜ੍ਹੀ ਸਾਹਿਬ ਪਾਉਂਟਾ ਸਾਹਿਬ ਤਹਿਸੀਲ ਦੀ ਭੰਗਾਣੀ ਪਿੰਡ ਦੇ ਨੇੜੇ ਸਿਰਮੌਰ ਜ਼ਿਲ੍ਹੇ 'ਚ ਹਿਮਾਚਲ ਪ੍ਰਦੇਸ਼ ਦੇ ਵਿੱਚ ਇਹ ਸਥਿਤ ਹੈ ਜੀ। ਇਹ ਥਾਂ ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਪਹਿਲੀ ਜੰਗ ਭੰਗਾਣੀ ਦੀ ਲੜਾਈ ਦੇ ਦੌਰਾਨ ਗੁਰੂ ਸਾਹਿਬ, ਮਾਫ ਕਰਨਾ, ਗੁਰੂ ਸਾਹਿਬ ਦੇ ਕਮਾਂਡ ਪੋਸਟ ਵਜੋਂ ਮੰਨੀ ਜਾਂਦੀ ਸੀ। ਨਾਮ ਤੀਰਗੜ੍ਹੀ ਦਾ ਇਸ਼ਾਰਾ ਵੀ ਗੁਰੂ ਜੀ ਨੇ ਤੀਰਬਾਜ਼ੀ ਸੰਬੰਧੀ ਮੋਰਚੇ ਗੜ੍ਹੀ ਵੱਲ ਹੈ। ਤੇ ਗੁਰਦੁਆਰਾ ਪਾਉਂਟਾ ਸਾਹਿਬ ਵਿੱਚ ਨਿਵਾਸ ਅਤੇ ਜਿਹੜਾ ਟਕਰਾਅ, ਇਹਦਾ ਪਿਛੋਕੜ ਵੀ ਆਪਾਂ ਤੁਹਾਨੂੰ ਦੱਸਾਂਗੇ। ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਰਾਜਾ ਮੇਦਨੀ ਪ੍ਰਕਾਸ਼ ਦੇ ਨਿਮੰਤਰਣ ਤੇ ਪਾਉਂਟਾ ਸਾਹਿਬ ਆ ਕੇ ਕਈ ਸਾਲ ਰਹੇ। ਇੱਥੇ ਦਸਮ ਗ੍ਰੰਥ ਦੀ ਬਾਣੀ ਦਾ ਵੀ ਵੱਡਾ ਹਿੱਸਾ ਲਿਖਿਆ ਗਿਆ ਅਤੇ ਖਾਲਸੇ ਦੀ ਸੈਨਿਕ ਸਿਖਲਾਈ ਨੂੰ ਰਫ਼ਤਾਰ ਮਿਲੀ। ਇਸ ਦੌਰਾਨ ਜਿਹੜੇ ਪਹਾੜੀ ਰਾਜਿਆਂ ਨਾਲ ਤਣਾਅ ਜਿਹੜਾ ਵੱਧ ਗਿਆ ਸੀ, ਖਾਸ ਕਰ ਭੀਮ ਚੰਦ ਕਹਲੂਰ ਨਾਲ, ਜਿਸ ਨੇ ਗੁਰੂ ਸਾਹਿਬ ਦੇ ਪ੍ਰਭਾਵ ਤੇ ਉਹਨਾਂ ਵੱਲੋਂ ਹਾਥੀ ਨਾ ਦੇਣ ਤੇ ਖੁੰਝ ਕੇ ਜੰਗੀ ਗੱਠਜੋੜ ਬਣਾਈ। ਭੰਗਾਣੀ ਦੀ ਲੜਾਈ 1688, 1699 ਦੇ ਤੀਰਗੜ੍ਹੀ ਦੀ ਭੂਮਿਕਾ। ਲੜਾਈ ਭੰਗਾਣੀ ਨੇੜੇ ਜਮਨਾ ਤੱਟ ਉੱਤੇ ਹੋਈ। ਤੀਰਗੜ੍ਹੀ ਸਾਹਿਬ ਤੋਂ ਗੁਰੂ ਸਾਹਿਬ ਨੇ ਮੈਦਾਨੀ ਕਾਰਵਾਈ ਦੀ ਦੇਖ ਰੇਖ ਕੀਤੀ ਅਤੇ ਇੱਥੋਂ ਹੀ ਤੀਰ ਇਸ਼ਾਰੇ ਕੀਤੇ ਜਾਂਦੇ ਸਨ। ਯਾਨੀ ਕਿ ਗੁਰਦੁਆਰਾ ਸਾਹਿਬ ਦਾ ਜਿਹੜਾ ਨਾਂ ਸੀ, ਇਸੇ ਕਰਕੇ ਤੀਰਗੜ੍ਹੀ ਸਾਹਿਬ ਪਿਆ ਸੀ ਜੀ, ਕਿ ਇੱਥੋਂ ਹੀ ਤੀਰ ਅੰਦਾਜ਼ੀ ਜਿਹੜੇ ਇਸ਼ਾਰੇ ਲੜਾਈ ਸਮੇਂ ਉਹ ਕੀਤੇ ਜਾਂਦੇ ਸਨ। ਇਸ ਕਰਕੇ ਇਹ ਬਿੰਦੂ ਕਮਾਂਡ ਪੋਸਟ ਦੇ ਨਾਂ ਨਾਲ ਪ੍ਰਸਿੱਧ ਹੈ। ਨਤੀਜਾ ਗੁਰੂ ਸਾਹਿਬ ਦੀ ਨਿਰਣਾਇਕ ਜਿੱਤ ਰਿਹਾ। ਤਰੀਕ ਬਾਰੇ ਸਰੋਤ 1688, ਕੁਝ 1686 ਜਾਂ 1699 ਵੀ ਦੱਸਦੇ ਲਿਖਦੇ ਹਨ। ਲੜਾਈ ਵਿੱਚ ਪਹਾੜੀ ਰਾਜਿਆਂ ਦੇ ਗੱਠਜੋੜ ਭੀਮ ਚੰਦ ਆਦਿ ਦੇ ਮੁਕਾਬਲੇ ਗੁਰੂ ਜੀ ਦੇ ਸੂਰਮੇ ਅਤੇ ਸਾਥੀ ਜੰਗਜੂਆਂ ਨੇ ਸੂਰਵੀਰਤਾ ਦਿਖਾਈ।
ਨੇੜਲੇ ਮੈਦਾਨ ਵਿੱਚ ਅੱਜ ਗੁਰਦੁਆਰਾ ਸ੍ਰੀ ਭੰਗਾਣੀ ਸਾਹਿਬ ਲੜਾਈ ਦੀ ਯਾਦ ਵਿੱਚ ਵੀ ਸਥਾਨ ਹੈ, ਜਦ ਕਿ ਤੀਰਗੜ੍ਹੀ ਸਾਹਿਬ ਉਹ ਬਿੰਦੂ ਹੈ ਜਿੱਥੇ ਗੁਰੂ ਜੀ ਨੇ ਮੋਰਚੇ ਦੀ ਅਗਵਾਈ ਜਿਹੜੀ ਉਹ ਕੀਤੀ ਸੀ। ਤੀਰਗੜ੍ਹੀ ਸਾਹਿਬ ਭੰਗਾਣੀ ਸਾਹਿਬ ਤੋਂ ਕੁਝ 100 ਗਜ ਦੂਰ ਹੈ ਜੀ। ਪਾਉਂਟਾ ਸਾਹਿਬ ਤੋਂ ਲਗਭਗ 11 ਕਿਲੋਮੀਟਰ ਉਹ ਹੈ ਜਿਹੜੀ ਬਾਜ ਦੀ ਉਡਾਰੀ ਹੁੰਦੀ ਸੀ। ਬਾਜ ਨੇ ਸਿੱਧਾ ਆਉਣਾ ਹੁੰਦਾ ਸੀ। ਬਾਜ ਦੀ ਉਡਾਰੀ ਜਿਹੜਾ ਇੱਥੇ ਆਪਾਂ ਨੂੰ ਇਤਿਹਾਸ 'ਚ ਮਿਲਿਆ ਵੀ ਉਹ ਬਾਜ ਦੀ ਉਡਾਰੀ ਜਿਹੜੀ ਸੀ ਉਹ 11 ਕਿਲੋਮੀਟਰ ਹੁੰਦੀ ਸੀ। ਅਨੁਸਾਰ ਮੋਟਰ ਰਸਤਾ ਜਿਹੜਾ ਮੋਟਰਸਾਈਕਲ ਜਾਂ ਕਾਰਾਂ ਤੇ ਉਹ ਰਸਤਾ ਹੈ ਜੀ, ਬੰਗਾਰਦਾਰ ਕਰੀਬ 22 ਕਿਲੋਮੀਟਰ ਪੈਂਦਾ ਹੈ ਜੀ। ਬਿਲਕੁਲ ਭੰਗਾਣੀ ਤੋਂ ਪਹਿਲਾਂ ਇਹ ਗੁਰਦੁਆਰਾ ਸਾਹਿਬ ਸਥਿਤ ਹੈ। ਇੱਥੇ ਹਰ ਸਾਲ ਵਿਸਾਖ 16 ਤੋਂ 18 ਦੇ ਨੂੰ ਨਾ ਇਹ ਮੇਲਾ ਸੰਗ੍ਰਹਿਤ ਹੁੰਦਾ ਲੱਗਦਾ ਹੈਗਾ ਜੀ। ਜਿੱਤ ਦੀ ਯਾਦ ਵਿੱਚ, ਜਿਹੜੀ ਇੱਥੇ ਜਿਹੜੀ ਭੰਗਾਣੀ ਜਿੱਤ ਹੋਈ ਸੀ ਨਾ, ਉਹਦੀ ਯਾਦ ਦੇ ਵਿੱਚ ਇੱਥੇ ਮੇਲਾ ਉਹ ਲੱਗਦਾ ਹੈ, ਆਯੋਜਿਤ ਹੁੰਦਾ ਹੈ। ਦਰਸ਼ਨਾਰਥੀਆਂ ਲਈ ਨਿਸ਼ਾਨ ਸਾਹਿਬ, ਦਰਬਾਰ ਸਾਹਿਬ ਹਾਲ ਅਤੇ ਖੁੱਲ੍ਹਾ ਪ੍ਰਾਂਗਣ ਵਿਖੇ ਸੇਵਾ ਸੰਭਾਲ ਜਿਹੜੀ ਉਹ ਚੱਲਦੀ ਹੈ। ਨੇੜੇ ਜਿਹੜਾ ਭੰਗਾਣੀ ਸਾਹਿਬ ਹੈ, ਥੰਮ ਸਾਹਿਬ ਹੈ ਅਤੇ ਪਾਉਂਟਾ ਸਾਹਿਬ ਪ੍ਰਮੁੱਖ ਦਰਸ਼ਨੀ ਜਿਹੜੇ ਉਹ ਅਸਥਾਨ ਹਨ। ਪਾਉਂਟਾ ਸਾਹਿਬ ਜਿਸ ਨੂੰ ਗੁਰੂ ਜੀ ਨੇ ਆਪਣਾ ਮੁੱਖ ਟਿਕਾਣਾ ਬਣਾਇਆ ਸੀ ਜੀ, ਤੇ ਤੋਂ ਭੰਗਾਣੀ ਤੀਰਗੜ੍ਹੀ ਲਈ ਸੜਕ ਰਾਹੀਂ ਆਸਾਨ ਪਹੁੰਚ ਹੈ। ਇਹ ਇਲਾਕਾ ਜਮਨਾ ਨਦੀ ਕਿਨਾਰੇ ਸਾਲ ਦੇ ਜੰਗਲਾਂ ਨਾਲ ਜਿਹੜਾ ਘਿਰਿਆ ਇਤਿਹਾਸਕ ਪਟੜਾ ਜਿਹਨੂੰ ਕਹਿੰਦੇ ਆ, ਉਹ ਹੈ। ਤੀਰਗੜ੍ਹੀ ਸਾਹਿਬ ਉਹ ਥਾਂ ਹੈ ਜਿੱਥੇ ਗੁਰੂ ਸਾਹਿਬ ਜੀ ਨੇ ਆਪਣੀ ਪਹਿਲੀ ਵੱਡੀ ਜੰਗ ਦੀ ਯੋਜਨਾ ਅਤੇ ਨੇਤਰਤਵ ਸੰਭਾਲਿਆ। ਇਸ ਲਈ ਇਹ ਗੁਰਦੁਆਰਾ ਸਾਹਿਬ ਸਿੱਖ ਇਤਿਹਾਸ ਵਿੱਚ ਸੈਨਾ ਸੰਗਠਨ, ਅਨੁਸ਼ਾਸਨ ਅਤੇ ਆਤਮ ਵਿਸ਼ਵਾਸ ਦੀ ਪ੍ਰਤੀਕ ਯਾਦਗਾਰੀ ਹੈ। ਸੋ ਇਹ ਸੀ ਆਪਣਾ ਗੁਰਦੁਆਰਾ ਤੀਰਗੜ੍ਹੀ ਸਾਹਿਬ ਜੀ ਦਾ ਇਤਿਹਾਸ। ਤੇ ਆਪਾਂ ਲਓ ਅੱਗੇ ਆਪਾਂ ਦਰਸ਼ਨ ਕਰਾਂਗੇ ਗੁਰਦੁਆਰਾ ਸਾਹਿਬ ਦੇ, ਉਹ ਵੀ ਤੁਹਾਨੂੰ ਆਪਾਂ ਹੁਣ ਕਰਾਉਂਦੇ ਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਆਪਾਂ ਦਰਸ਼ਨ ਕਰਦੇ ਹਾਂ ਜੀ ਗੁਰਦੁਆਰਾ ਸਾਹਿਬ ਦੇ।
ਜੀ ਸੰਗਤ ਜੀ, ਨਿਸ਼ਾਨ ਸਾਹਿਬ ਦਰਸ਼ਨ ਕਰ ਲਏ ਆ ਤੇ ਝੂਲ ਰਹੇ ਨੇ ਨਿਸ਼ਾਨ ਸਾਹਿਬ।
ਇਹ ਸਾਹਮਣੇ ਮੇਰਾ ਖਿਆਲ ਜਿਹੜਾ ਸੇਵਾਦਾਰ ਨੇ ਇੱਥੋਂ ਦੇ, ਉਹਨਾਂ ਦੇ ਕੁਆਟਰ ਵਗੈਰਾ ਹੈਗੇ। ਇਹ ਆਫਿਸ ਆ ਸਾਹਮਣੇ, ਤੁਸੀਂ ਦੇਖ ਸਕਦੇ ਹੋ। ਇਹ ਵੀ ਕਮਰੇ ਬਣੇ ਹੋਏ ਆ ਇਹਨਾਂ ਦੇ ਸੇਵਾਦਾਰਾਂ ਦੇ ਹੋਣਾ। ਆਪਾਂ ਹੁਣ ਦਰਸ਼ਨ ਕਰਨ ਲੱਗੇ ਆ ਜੀ ਗੁਰਦੁਆਰਾ ਸ੍ਰੀ ਤੀਰਗੜ੍ਹੀ ਸਾਹਿਬ, ਪਾਤਸ਼ਾਹੀ ਦਸਵੀਂ ਭੰਗਾਣੀ। ਇਹ ਜਿਹੜਾ ਗੁਰਦੁਆਰਾ ਸਾਹਿਬ, ਇਹ ਵੀ ਭੰਗਾਣੀ ਦੇ ਵਿੱਚ ਹੈ ਸੰਗਤ ਜੀ। ਆਓ ਆਪਾਂ ਅੰਦਰ ਚੱਲਦੇ ਹਾਂ, ਪਹਿਲਾਂ ਹੱਥ ਸੁੱਚੇ ਕਰਦੇ ਹਾਂ ਤੇ then ਉਸ ਤੋਂ ਬਾਅਦ ਆਪਾਂ ਪੈਰ ਧੋ ਕੇ ਹੱਥ ਸੁੱਚੇ ਕਰਕੇ ਅੰਦਰ ਗੁਰੂ ਸਾਹਿਬ ਦੇ ਅੱਗੇ ਨਤਮਸਤਕ ਹੋਵਾਂਗੇ, ਗੁਰੂ ਸਾਹਿਬ ਨੂੰ ਮੱਥਾ ਟੇਕਾਂਗੇ, ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਅੱਗੇ ਸ਼ੀਸ਼ ਨਵਾਵਾਂਗੇ। ਸੰਗਤ ਜੀ, ਆਪਾਂ ਹੁਣ ਚਰਨ ਧੋ ਕੇ ਹੱਥ ਆਪਾਂ ਸੁੱਚੇ ਕਰ ਲਏ ਆ, ਅੰਦਰ ਚੱਲਦੇ ਹਾਂ। ਤੇ ਅੰਦਰ ਜਾਣ ਤੋਂ ਪਹਿਲਾਂ ਇੱਕ ਝਾਤ ਤੁਹਾਨੂੰ ਮੈਂ ਪੰਜਾਬੀ ਵਿੱਚ ਜਿਹੜਾ ਇੱਥੇ ਇਤਿਹਾਸ ਲਿਖਿਆ ਹੋਇਆ ਉਹਦੇ ਵੀ ਦਰਸ਼ਨ ਕਰਾ ਦੇਵਾਂ ਜੀ। ਇਹ ਇਤਿਹਾਸ ਪੰਜਾਬੀ ਚ ਗੁਰਦੁਆਰਾ ਤੀਰਗੜ੍ਹੀ ਸਾਹਿਬ ਪਾਤਸ਼ਾਹੀ ਦਸਵੀਂ, ਜਿਹੜਾ ਪੰਜਾਬੀ ਵਾਲਾ ਇਤਿਹਾਸ ਸੀ ਉਹ ਮੈਂ ਤੁਹਾਨੂੰ ਪੜ੍ਹ ਕੇ, ਹਿੰਦੀ ਵਾਲਾ ਸੌਰੀ, ਜਿਹੜਾ ਪੜ੍ਹ ਕੇ ਉਹ ਮੈਂ ਸੁਣਾ ਦਿੱਤਾ ਹੈਗਾ। ਇਹ ਪੰਜਾਬੀ ਵਾਲਾ ਇਤਿਹਾਸ ਵੀ ਤੁਸੀਂ ਦੇਖ ਸਕਦੇ ਹੋ। ਇਸ ਤੋਂ ਇਲਾਵਾ ਚਲੋ ਆਪਾਂ ਹੁਣ ਨਿਸ਼ਾਨ ਸਾਹਿਬ ਦੇ ਜਿਹੜੇ ਦਰਸ਼ਨ ਕਰਦੇ ਹਾਂ ਜੀ। ਸਤਿ ਸ਼੍ਰੀ ਅਕਾਲ ਜੀ। ਬਾਈ ਜੀ, ਕਿੱਥੋਂ ਆਏ?
ਅਸੀਂ ਰਾਜਪੁਰੇ ਤੋਂ ਜੀ।
ਅੱਛਾ, ਰਾਜਪੁਰੇ ਪ੍ਰੋਪਰ?
ਹਾਂਜੀ ਹਾਂਜੀ, ਪ੍ਰੋਪਰ ਰਾਜਪੁਰੇ ਤੇ ਨਾਨਕੇ ਮੇਰੇ ਪਾਉਂਟਾ ਸਾਹਿਬ ਜੀ।
ਚਲੋ ਬਹੁਤ ਵਧੀਆ। ਪਾਉਂਟਾ ਸਾਹਿਬ, ਵੈਰੀ ਗੁੱਡ, ਗੁਰੂ ਕੀ ਨਗਰੀ 'ਚ।
ਹਾਂ।
ਚਲੋ, ਕੀ ਸ਼ੁਭ ਨਾਮ?
ਪ੍ਰਿੰਸ ਹੈ ਜੀ।
ਅੱਛਾ ਅੱਛਾ, ਚਲੋ ਬਹੁਤ ਖੁਸ਼ੀ ਹੋਈ ਤੁਹਾਡੇ ਵੀ ਹਾਜ਼ਰੀ ਵਿੱਚ ਮੇਰੇ।
ਹਾਂਜੀ, ਇਹ ਪਹਿਲੀ ਵਾਰ ਆਈ ਹੈ ਮੇਰੀ ਵਾਈਫ।
ਅੱਛਾ ਜੀ, ਅੱਛਾ ਜੀ, ਪਹਿਲੀ ਵਾਰ ਆਏ ਹੋ?
ਹਾਂਜੀ ਹਾਂਜੀ।
ਅੱਛਾ ਅੱਛਾ ਅੱਛਾ, ਠੀਕ ਹੈ। ਕਿੱਥੇ ਨੇ ਇਨਲਾਜ਼?
ਲੋਜ਼ ਹੈਗੇ ਉੱਧਰ ਧੂਰੀ।
ਅੱਛਾ, ਧੂਰੀ ਵਾਲਾ। ਚਲੋ ਵਾਹਿਗੁਰੂ ਚੜ੍ਹਦੀ ਕਲਾ ਰੱਖੇ ਤੁਹਾਡੀ। ਚਲੋ ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕੀ
ਸੰਗਤ ਜੀ, ਆਓ ਆਪਾਂ ਪਹਿਲਾਂ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਦੇ ਹਾਂ। ਇਹ ਸੰਗਤ ਜਿਹੜੀ ਸੀ ਰਾਜਪੁਰੇ ਤੋਂ ਆਈ ਸੀ। ਇਹ ਕਹਿੰਦੇ ਸੀ ਕਾਕਾ ਜੀ ਜਿਹੜੇ ਮੇਰੇ ਨਾਨਕੇ ਆ ਉਹ ਹੈਗੇ ਆ ਪਾਉਂਟਾ ਸਾਹਿਬ। ਬਹੁਤ ਕਰਮਾਂ ਵਾਲੇ ਜਿਨ੍ਹਾਂ ਦੇ ਨਾਨਕੇ ਗੁਰੂ ਦੀ ਨਗਰੀ 'ਚ ਨੇ। ਵਾਹਿਗੁਰੂ ਵਾਹਿਗੁਰੂ। ਨਿਸ਼ਾਨ ਸਾਹਿਬ ਝੂਲ ਰਹੇ ਨੇ, ਦਰਸ਼ਨ ਕਰੋ ਜੀ। ਸਾਹਮਣੇ ਲੰਗਰ ਹਾਲ ਆ, ਆਪਾਂ ਉੱਧਰ ਵੀ ਚੱਲਾਂਗੇ। ਥੋੜਾ ਬਹੁਤਾ ਲੰਗਰ ਜਿਹੜਾ ਆਪਾਂ ਉਹ ਛਕਾਂਗੇ, ਚਾਹੇ ਥੋੜਾ ਛਕੀਏ, ਕਿਣਕਾ ਛਕੀਏ, ਉਹ ਛਕਾਂਗੇ ਜੀ। ਇਸ ਤੋਂ ਇਲਾਵਾ ਆਪਾਂ ਹੁਣ ਅੰਦਰ ਗੁਰਦੁਆਰਾ ਸਾਹਿਬ ਦੇ ਅੰਦਰ ਚੱਲਦੇ ਹਾਂ, ਮੱਥਾ ਟੇਕ ਕੇ। ਧੂਪ ਵਗੈਰਾ ਆਦਿ ਚੱਲ ਰਹੀ ਆ, ਤੁਸੀਂ ਦਰਸ਼ਨ ਕਰ ਸਕਦੇ ਹੋ। ਸੰਗਤ ਇਸ ਤਰ੍ਹਾਂ ਜੀ, ਸੰਗਤ ਜੀ ਜਿਹੜੀ ਸੰਗਤ ਆ ਉਹ ਆਈ ਜਾਂਦੀ ਆ, ਜਾਈ ਜਾਂਦੀ ਆ। ਇਸ ਤਰ੍ਹਾਂ ਵੀ ਸਾਰਾ ਦਿਨ ਇਦਾਂ ਹੀ ਚੱਲਦਾ ਰਹਿੰਦਾ ਹੈ। ਤੇ ਆਓ ਆਪਾਂ ਹੁਣ ਅੰਦਰ ਗੁਰਦੁਆਰਾ ਸਾਹਿਬ ਚੱਲਦੇ ਹਾਂ ਜੀ। ਸੰਗਤ ਜੀ, ਗੁਰਦੁਆਰਾ ਭੰਗਾਣੀ ਤੀਰਗੜ੍ਹੀ ਸਾਹਿਬ ਭੰਗਾਣੀ। ਸੰਗਤ ਜੀ, ਅੰਦਰ ਪਾਠ ਚੱਲ ਰਹੇ ਨੇ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਬਾਬਾ ਜੀ ਬੈਠੇ ਨੇ, ਸਰੋਪਾ ਵਗੈਰਾ ਦਿੰਦੇ ਨੇ।
ਸੰਗਤ ਜੀ, ਦਰਸ਼ਨ ਕਰੋ, ਜੋਤਾਂ ਜਗ ਰਹੀਆਂ ਨੇ, ਗੁਰੂ ਦੀਆਂ ਜੋਤਾਂ। ਗੁਰਦੁਆਰਾ ਤੀਰਗੜ੍ਹੀ ਸਾਹਿਬ, ਪਾਤਸ਼ਾਹੀ ਦਸਵੀਂ, ਭੰਗਾਣੀ। ਜਿਹੜੀ ਭੰਗਾਣੀ ਸਾਹਿਬ ਦੀ ਜਿਹੜੀ ਵੀਡੀਓ ਮੈਂ ਅਲੱਗ ਤੋਂ ਬਣਾਈ ਹੈ ਜੀ, ਉਹਦੇ ਦਰਸ਼ਨ ਤੁਹਾਨੂੰ ਅਲੱਗ ਵੀਡੀਓ ਤੋਂ ਕਰਾਵਾਂਗਾ। ਬਹੁਤ ਸੋਹਣੇ ਗੁਰੂ ਦੇ ਜਿਹੜੇ ਸਰੂਪ ਸਜੇ ਹੋਏ ਨੇ ਤੇ ਨਾਲ ਅਖੰਡ ਪਾਠ ਸਾਹਿਬ ਵੀ ਖੁੱਲ੍ਹੇ ਹੋਏ ਨੇ। ਇੱਧਰ ਬਾਬਾ ਜੀ ਜਿਹੜੇ ਆ ਉਹ ਪਾਠ ਕਰ ਰਹੇ ਨੇ ਤੇ ਇੱਧਰ ਵੀ ਸ਼ਾਇਦ ਅਖੰਡ ਪਾਠ ਦੇ ਸਾਹਿਬ ਵੀ ਦੋ ਖੁੱਲ੍ਹੇ ਹੋਏ ਆ ਮੇਰੇ ਖਿਆਲ 'ਚ। ਆਓ ਆਪਾਂ ਹੁਣ ਮੱਥਾ ਟੇਕਦੇ ਚੱਲਦੇ ਹਾਂ। ਇਹ ਛੋਟੀਆਂ ਪੋਥੀਆਂ, ਜਿਨ੍ਹਾਂ ਨੇ ਪਾਠ ਕਰਨਾ ਹੋਵੇ ਨਿਤਨੇਮ, ਇੱਥੇ ਬਹਿ ਕੇ ਤੁਸੀਂ ਕਰ ਸਕਦੇ ਹੋ। ਤੇ ਇਹ ਬਾਬਾ ਜੀ ਦਾ ਨਗਾਰਾ ਸਾਹਿਬ ਨੇ। ਇਹ ਜਦੋਂ ਤੁਹਾਨੂੰ ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਸੀਗਾ, ਇਹ ਉਦੋਂ ਵਜਾਇਆ ਜਾਂਦਾ ਜਦੋਂ ਅਰਦਾਸ ਹੁੰਦੀ ਹੈ ਜੀ, ਉਦੋਂ ਨਗਾਰਾ ਇਹ ਸਿੰਘ ਸਾਹਿਬ ਵਜਾਉਂਦੇ ਨੇ। ਬਹੁਤ ਸੋਹਣਾ ਗੁਰੂ ਦੇ ਸਰੂਪ ਜਿਹੜੇ ਸਜੇ ਹੋਏ ਨੇ। ਆਪਾਂ ਨਤਮਸਤਕ ਹੋ ਗਏ ਆ।
अरे नहीं देनी किसी ने भी भेटा यार, भेटा का नहीं सब कुछ, पैसे तो सारे।
ਇਹ ਗੁਰੂ ਸਾਹਿਬ ਦੇ ਜਿਹੜੇ ਸ਼ਸਤਰ ਪਏ ਨੇ ਜੀ। ਦਰਸ਼ਨ ਕਰੋ ਸਿੰਘ ਸਾਹਿਬ, ਖਾਲਸਾ ਜੀ, ਦਰਸ਼ਨ ਕਰੋ ਸੰਗਤ ਜੀ। ਸ਼ਸਤਰ, ਗੁਰੂ ਸਾਹਿਬ ਦੇ ਸ਼ਸਤਰ। ਨਤਮਸਤਕ ਹੋ ਗਏ ਆ, ਦਰਸ਼ਨ ਕਰ ਲਏ ਆ ਜੀ। ਚਲੋ, ਇਸ ਤੋਂ ਇਲਾਵਾ ਹੁਣ ਆਪਾਂ ਬਾਹਰ ਇੱਧਰ ਇਹਦੇ ਵਿੱਚ ਵੀ ਜਿਹੜੇ ਤੀਰ ਪਏ ਨੇ, ਤੁਹਾਨੂੰ ਜ਼ੂਮ ਕਰਕੇ ਦਿਖਾ ਦੇਣਾ ਗੁਰੂ ਸਾਹਿਬ ਦੇ। ਫਾਈਨਲੀ ਆਪਾਂ ਜਿਹੜਾ ਮੱਥਾ ਟੇਕ ਲਿਆ ਜੀ, ਬਾਹਰ ਚੱਲਦੇ ਹਾਂ। ਚਲੋ ਗੁਰੂ ਦੇ ਲੰਗਰ ਵੱਲ ਚੱਲਦੇ ਹਾਂ, ਆਪਾਂ ਕੁਛ ਛਕ ਲੈਂਦੇ ਹਾਂ। ਬਹੁਤ ਸੋਹਣੇ ਗੁਰੂ ਦੇ ਜਿਹੜੇ ਲੰਗਰ ਬਣੇ ਹੋਏ ਨੇ ਤੇ ਇਮਾਰਤ ਦੇਖੋ ਬਹੁਤ ਸੋਹਣੀ।
ਸਾਰੇ ਪਾਸੇ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਬਣਾਇਆ ਗੁਰੂ ਸਾਹਿਬ, ਗੁਰਦੁਆਰਾ ਸਾਹਿਬ ਸਜੇ ਹੋਏ ਨੇ ਅੰਦਰ ਸਰੂਪ ਗੁਰੂ ਦੇ। ਆਓ ਗੁਰੂ ਸਾਹਿਬ ਦੇ ਅੰਦਰ ਲੰਗਰ ਚੱਲੀਏ ਤੇ ਤੁਹਾਨੂੰ ਦਰਸ਼ਨ ਕਰਾਵਾਂ ਜੀ। ਫਾਈਨਲੀ ਆਪਾਂ ਗੁਰੂ ਦੇ ਲੰਗਰਾਂ 'ਚ ਆ ਗਏ ਹਾਂ ਤੇ ਲੰਗਰ ਵਰਤ ਰਹੇ ਨੇ, ਦੇਗ ਬਣਦੀ ਪਈ ਆ, ਲੰਗਰ ਛਕ ਰਹੀ ਆ ਸੰਗਤ, ਬੜਾ ਸੋਹਣਾ ਲੱਗ ਰਿਹਾ। ਤੇ ਇੱਧਰ ਬਰਤਨ ਪਏ ਆ, ਤੁਸੀਂ ਇੱਥੇ ਬਰਤਨ ਲੈ ਕੇ ਲੰਗਰ ਜਿਹੜਾ ਛਕ ਸਕਦੇ ਹੋ। ਇਹ ਗੁਰੂ ਕੀ ਗੋਲਕ ਆ ਲੰਗਰਾਂ ਵਾਸਤੇ, ਜਿਹਨੇ ਕਿਸੇ ਨੇ ਸਕੈਨ ਕਰਕੇ ਵੀ ਵਿੱਚ ਪੈਸੇ ਪਾਉਣੇ ਹੋਣ ਤਾਂ ਵੀ ਸਕੈਨਰ ਉੱਪਰ ਲੱਗਿਆ ਹੋਇਆ, ਦਿਖਾ ਸਕਦਾ ਤੁਹਾਨੂੰ ਮੈਂ। ਤੇ ਉੱਦਾਂ ਕਿਸੇ ਨੇ ਕੈਸ਼ ਪਾਉਣਾ, ਉਹ ਥੱਲੇ ਗੋਲਕ ਵੀ ਹੈਗੀ। ਬੜਾ ਸੋਹਣਾ ਲੱਗਿਆ ਉੱਤੇ ਜਿਹੜਾ ਬਾਰਕੋਡ ਦਿੱਤਾ ਹੋਇਆ, ਬਹੁਤ ਸੋਹਣੀ। ਮੈਂ ਪਹਿਲੀ ਵਾਰ ਦੇਖੀ ਹੈ ਇਹ ਜਿਹੀ ਗੋਲਕ ਜਿਹਦੇ ਉੱਪਰ ਜਿਹੜਾ ਬਾਰਕੋਡ ਲੱਗਿਆ ਹੋਇਆ। ਚਲੋ, ਬਹੁਤ ਸੋਹਣਾ ਲੱਗਾ ਜੀ। ਚਲੋ, ਬਹੁਤ ਜਿਹੜੀ ਇੱਥੇ ਆਹ ਦੇਖ ਸਕਦੇ ਹੋ ਸਫਾਈ ਬੜੀ ਹੈਗੀ, ਹਾਈਜੀਨਿਕ ਤਰੀਕੇ ਨਾਲ ਤਕਰੀਬਨ ਸਾਰਾ ਕੁਝ ਜਿਹੜਾ ਇੱਥੇ ਉਹ ਸਾਫ਼ ਸੁਥਰਾ ਬਣ ਰਿਹਾ ਹੈਗਾ। ਤੇ ਇਹ ਨਹੀਂ ਵੀ ਗੁਰਦੁਆਰਾ ਸਾਹਿਬ 'ਚ ਨਹੀਂ, ਬਹੁਤ ਸਫਾਈ ਹੈ ਜੀ। 10/10 ਨੰਬਰ ਆਪਾਂ ਦੇ ਸਕਦੇ ਹਾਂ। ਫਾਈਨਲੀ ਆਪਾਂ ਚਾਹ ਦਾ ਲੰਗਰ ਲੈ ਕੇ ਇਸ ਤੋਂ ਬਾਅਦ ਰਵਾਨਾ ਹੋਵਾਂਗੇ। ਤੇ ਇਹ ਸਿੰਘ ਸਾਹਿਬ ਦੇਖੋ ਸਫਾਈ ਨਾਲ ਦੀ ਨਾਲ ਕਰਦੇ ਪਏ ਆ। ਇਹ ਨਹੀਂ ਵੀ ਕਦੇ ਕੋਈ ਮੱਖੀ ਮੁੱਖੀ ਵੀ ਨਹੀਂ ਮੈਨੂੰ ਤਾਂ ਦਿਖ ਰਹੀ ਇੱਥੇ, ਬਹੁਤ ਸੋਹਣਾ ਸਾਫ਼ ਆ ਜੀ। ਫਾਈਨਲੀ ਮੈਂ ਲੰਗਰ ਛਕ ਲਿਆ। ਇਸ ਤੋਂ ਬਾਅਦ ਸੰਗਤ ਜੀ, ਮੈਂ ਆਪ ਜੀ ਤੋਂ ਇਜਾਜ਼ਤ ਚਾਹੁੰਦਾ। ਜਿਹੜਾ ਇਤਿਹਾਸ ਪੜ੍ਹਦੇ ਕੋਈ ਗਲਤੀ ਹੋ ਗਈ ਤਾਂ ਮਾਫ ਕਰਨਾ। ਇਸ ਤੋਂ ਬਾਅਦ ਅਗਲੀ ਵੀਡੀਓ 'ਚ ਮੈਂ ਤੁਹਾਨੂੰ ਫਿਰ ਨਵੀਂ ਵੀਡੀਓ ਦੇ ਨਾਲ ਗੁਰੂ ਘਰ ਦੇ ਨਾਲ ਦਰਸ਼ਨ ਕਰਾਉਣ ਲਈ ਮਿਲਾਂਗਾ। ਇਸ ਲਈ ਮੈਂ ਆਪ ਤੋਂ ਇਜਾਜ਼ਤ ਚਾਹੁੰਦਾ। Please like, share and subscribe and comments. ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਚੜ੍ਹਦੀ ਕਲਾ ਜੀ। ਅਗਲੀ ਵੀਡੀਓ 'ਚ ਤੁਹਾਨੂੰ ਫਿਰ ਮਿਲਾਂਗਾ ਜੀ। ਵਾਹਿਗੁਰੂ।